ਇਹ ਵੀ ਅਰਜੁਨ ਦਾ ਰੁੱਖ ਹੈ ਜੀ। ਸਾਡੇ ਰਕੇਸ਼ ਕੁਮਾਰ ਜੀ ਗੁਡਾਈ ਕਰ ਰਹੇ। ਉਹਦੇ ਪਹਿਲਾਂ ਜਿਹੜਾ ਸਾਰਾ ਕੰਮ ਅੱਜ ਬੂਟੀ ਪੱਟਣ ਦਾ ਕੀਤਾ ਗਿਆ। ਇੱਧਰ ਆ ਦੇਖੋ, ਸਾਰੇ ਬੂਟੇ ਹੁਣ ਨਜ਼ਰ ਆਉਣ ਲੱਗ ਪਏ। ਤੇ ਰਕੇਸ਼ ਕੁਮਾਰ ਜੀ ਅਰਜੁਨ ਦੇ ਰੁੱਖ ਦੀ ਜਿਹੜੀ ਗੁਡਾਈ ਕਰ ਰਹੇ ਆ, ਕਿਉਂਕਿ ਇੱਥੇ ਬੂਟੀ ਬਹੁਤ ਜ਼ਿਆਦਾ ਹੋਈ ਆ ਤੇ ਬੂਟੇ ਕਾਫੀ ਥੱਲੇ ਆ। ਉਹਨਾਂ ਨੂੰ ਬੂਟੀ ਚੋਂ ਥੱਲੇ ਕੱਢਣ ਲਈ ਜਿਹੜਾ ਕੰਮ ਹਰ ਰੋਜ਼ ਕੀਤਾ ਜਾਂਦਾ। ਇਹ ਹੈਗੀ ਦੇਸੀ ਕਿੱਕਰ, ਜਿਹਦੀ ਆਪਾਂ ਗੁਡਾਈ ਕਰ ਰਹੇ ਆ। ਇੱਥੇ ਆਪਾਂ ਕਿੱਕਰਾਂ ਵੀ ਲਾਈਆਂ ਹੋਈਆਂ, ਪੰਜਾਬ ਦੇ ਜਿਹੜੇ ਸਾਡੇ ਰੁੱਖ ਦਾ। ਇੱਧਰ ਚਕਰੇਸ਼ੀ ਤੇ ਬੂਟ ਦੀ ਜਿਹੜੀ ਗੁਡਾਈ ਹੋ ਰਹੀ ਆ। ਸਾਰੇ ਜਣੇ ਆਪਣਾ ਆਪਣਾ ਕੰਮ ਕਰ ਰਹੇ ਆ।